ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨੀ ਡਿਓੜੀ ਤੱਕ ਚੁਰਾਸੀ ਕਦਮਾਂ ਦਾ ਇਤਿਹਾਸ। ਸੰਗਤ ਜੀ, ਇਹ ਗੱਲ ਹੈ ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਤਿਆਰ ਕਰਵਾਈ, ਜਿਸ ਦੀਆਂ ਚੁਰਾਸੀ ਪੌੜੀਆਂ ਤਿਆਰ ਕਰਵਾਈਆਂ ਤੇ ਉਸ ਬਾਉਲੀ ਸਾਹਿਬ ਨੂੰ ਵਰ ਦਿੱਤਾ ਕਿ ਜੋ ਵੀ ਇਸ ਬਾਉਲੀ ਦੀਆਂ ਪੌੜੀਆਂ ਵਿੱਚ ਮਰਿਆਦਾ ਨਾਲ ਚੁਰਾਸੀ ਜਪਜੀ ਸਾਹਿਬ ਦੇ ਪਾਠ ਕਰਕੇ ਚੁਰਾਸੀ ਵਾਰ ਇਸ਼ਨਾਨ ਕਰੇਗਾ, ਉਸ ਦੀ ਚੁਰਾਸੀ ਕੱਟੀ ਜਾਵੇਗੀ। ਬਹੁਤ ਪਰਉਪਕਾਰ ਸਤਿਗੁਰ ਜੀ ਨੇ ਦੁਨੀਆ ਲਈ ਕੀਤਾ, ਜੋ ਸੰਗਤ ਲਾਹਾ ਲੈਂਦੀਆਂ ਹਨ। ਜਦੋਂ ਗੁਰੂ ਰਾਮਦਾਸ ਜੀ ਮਹਾਰਾਜ ਗੁਰੂ ਗੱਦੀ ਤੇ ਬਿਰਾਜਮਾਨ ਹੋਏ ਤਾਂ ਅੰਮ੍ਰਿਤਸਰ ਸਾਹਿਬ ਨਗਰ ਵਸਾਇਆ। ਇੱਕ ਦਿਨ ਸਤਿਗੁਰ ਜੀ ਬੈਠੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਤੇ ਕੁਝ ਹੋਰ ਸਿੰਘ ਰਲ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰ ਜੀ, ਤੁਸਾਂ ਨੇ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਬਹੁਤ ਪਰਉਪਕਾਰ ਕੀਤਾ ਹੈ, ਜੋ ਬਾਉਲੀ ਤਿਆਰ ਕਰਵਾਈ ਹੈ, ਚੁਰਾਸੀ ਕੱਟਣ ਦਾ ਵੀ ਵਰ ਬਖਸ਼ਿਆ, ਪਰ ਸਤਿਗੁਰੂ ਜੀ ਸਿੱਖ ਗ੍ਰਹਿਸਤ ਵਿੱਚ ਰਹਿੰਦੇ ਕੰਮ ਧੰਦਿਆਂ ਵਿੱਚ ਬਹੁਤਾ ਸਮਾਂ ਨਹੀਂ ਕੱਢ ਸਕਦੇ, ਤੁਸੀਂ ਚੁਰਾਸੀ ਕੱਟਣ ਦਾ ਕੋਈ ਸੌਖਾ ਮਾਰਗ ਬਖਸ਼ਿਸ਼ ਕਰੋ ਜੀ। ਸਤਿਗੁਰੂ ਜੀ ਸਿੱਖਾਂ ਦੀ ਬੇਨਤੀ ਸੁਣ ਕੇ ਬਹੁਤ ਖੁਸ਼ ਹੋਏ ਤੇ ਉੱਠ ਕੇ ਦਰਸ਼ਨੀ ਡਿਓੜੀ ਤੋਂ ਚੁਰਾਸੀ ਕਦਮ ਚੱਲ ਕੇ ਰੁਕੇ ਤੇ ਸਿੱਖਾਂ ਨੂੰ ਆਖਿਆ ਕਿ ਇਸ ਜਗ੍ਹਾ ਤੇ ਮਹਾਨ ਅਸਥਾਨ ਬਣਾਇਆ ਜਾਵੇਗਾ। ਜੋ ਵੀ ਸਿੱਖ ਦਰਸ਼ਨੀ ਡਿਓੜੀ ਤੋਂ ਲੈ ਕੇ ਇਸ ਅਸਥਾਨ ਤੱਕ, ਜਿਸ ਦਾ ਨਾਮ ਦਰਬਾਰ ਸਾਹਿਬ ਹੈ, ਤੱਕ ਸ਼ਰਧਾ ਤੇ ਇਕਾਗਰਤਾ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਆਵੇਗਾ, ਉਸ ਦੀ ਚੁਰਾਸੀ ਕੱਟੀ ਜਾਵੇਗੀ। ਬਹੁਤ ਵੱਡਾ ਵਰ ਸੀ ਸਿੱਖ ਸੰਗਤ ਲਈ ਗੁਰੂ ਰਾਮਦਾਸ ਜੀ ਮਹਾਰਾਜ ਦਾ। ਸੋ ਵਾਹਿਗੁਰੂ ਜੀ, ਜਦੋਂ ਵੀ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੁੰਦੇ ਹੋ ਤਾਂ ਉਰੋਂ ਕਦੇ ਵੀ ਮੱਥੇ ਤਿਉੜੀ ਨਾ ਪਾਇਆ ਕਰੋ ਲੰਮੀ ਭੀੜ ਦੇਖ ਕੇ ਕਿ ਇੰਨੀ ਦੂਰ ਮੱਥਾ ਟੇਕਣ ਜਾਣਾ, ਬਹੁਤ ਲੰਮੀ ਲਾਈਨ ਵਿੱਚ ਲੱਗਾ ਖੜ੍ਹਨਾ। ਉਸ ਲਾਈਨ ਵਿੱਚ ਖੜ੍ਹੇ ਖੜ੍ਹੇ ਪਤਾ ਨਹੀਂ ਕਿਸ ਗੁਰੂ ਰੂਪੀ ਮਹਾਰਾਜ ਦਾ ਧੱਕਾ ਵੱਜੇ ਤੇ ਤੁਹਾਡੇ ਕਸ਼ਟ ਕੱਟੇ ਜਾਣ। ਉਹ ਚੁਰਾਸੀ ਕਦਮ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਜਾਇਆ ਕਰੋ, ਨਾ ਕਿ ਫੋਨ ਵਿੱਚ ਸੈਲਫੀਆਂ ਖਿੱਚਦੇ ਵੀਡੀਓ ਬਣਾਉਂਦੇ ਜਾਇਆ ਕਰੋ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਇਕਾਗਰਤਾ ਨਾਲ ਜਾ ਕੇ ਉੱਥੇ ਆਪਣੀ ਅਰਦਾਸ ਕਰੋ ਤੇ ਚੁਰਾਸੀ ਕਟਵਾਓ ਤੇ ਆਪਣੀ ਭੁੱਲਾਂ ਬਖਸ਼ਾਓ। ਹੋਰ ਇਹੋ ਜਿਹੀਆਂ ਇਤਿਹਾਸਿਕ ਜਾਣਕਾਰੀਆਂ ਲਈ ਪਲੀਜ਼ ਕੈਟਾਲਿਸਟ ਆਫ ਸਿੱਖੀਜ਼ਮ ਨੂੰ ਫੋਲੋ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।